ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਜਿਹੜੀ ਸੀ, ਉਸ ਦਾ ਐਲਾਨ ਕੀਤਾ। ਉਸ ਤੋਂ ਬਾਅਦ ਉਹਦੇ ਉੱਪਰ ਸਿਆਸਤ ਹੋਣੀ ਸ਼ੁਰੂ ਹੋਈ। ਕਿਸਾਨ ਜਥੇਬੰਦੀਆਂ ਨੇ ਵਿਰੋਧ ਕਰਨਾ ਸ਼ੁਰੂ ਕੀਤਾ, ਬਾਕੀ ਵਿਰੋਧੀ ਦਲਾਂ ਨੇ ਵੀ ਵਿਰੋਧ ਕਰਨਾ ਸ਼ੁਰੂ ਕੀਤਾ। ਭਗਵੰਤ ਮਾਨ ਸਰਕਾਰ ਦਾ ਇਹ ਕਹਿਣਾ ਸੀ ਕਿ ਜਿਹੜੀਆਂ ਬੇਨਿਯਮੀਆਂ ਜਾਂ ਫਿਰ ਗੈਰ ਕਾਨੂੰਨੀ ਕਲੋਨੀਆਂ ਨੇ, ਉਹਨਾਂ ਕਲੋਨੀਆਂ ਤੇ ਕਾਬੂ ਪਾਉਣ ਦੇ ਲਈ ਇਹ ਪਾਲਿਸੀ ਬੜੀ ਵਧੀਆ। ਕਈ ਪੁਰਾਣੇ ਜਿਹੜੇ ਘਾਗ ਮਾਹਰ ਨੇ, ਉਹ ਇਹ ਕਹਿੰਦੇ ਵੀ ਨਜ਼ਰ ਆਏ ਵੀ ਇਹ ਪਾਲਿਸੀ ਜਿਹੜੀ ਹੈ ਜੀ, ਇਹ ਅਕਾਲੀਆਂ ਨੇ ਤਿਆਰ ਕੀਤੀ ਸੀ, ਉਹਦੇ ਵਿੱਚ ਥੋੜ੍ਹੀ ਬਹੁਤੀ ਜਿਹੜੀ ਹੈ ਜੀ ਫੇਰ ਬਦਲ ਕਰਕੇ ਤੇ ਸਾਰੇ ਦਾ ਸਾਰਾ ਕ੍ਰੈਡਿਟ ਜਿਹੜਾ ਜੀ ਭਗਵੰਤ ਮਾਨ ਸਰਕਾਰ ਲੈਣਾ ਚਾਹੁੰਦੀ ਹੈ। ਸੋ ਜਿਹੜੇ ਅਕਾਲੀਆਂ ਨੇ ਇਹ ਪਾਲਿਸੀ ਪਹਿਲਾਂ ਕਹਿੰਦੇ ਬਣਾਈ ਸੀ, ਉਹ ਫਿਰ ਹੁਣ ਉਹਦਾ ਵਿਰੋਧ ਕਰਨ ਲੱਗ ਪਏ। ਕਿਸਾਨ ਜਥੇਬੰਦੀਆਂ ਜਿਹੜੀਆਂ ਵਿਰੋਧ ਵਿੱਚ ਆ ਗਈਆਂ, ਮਸਲਾ ਹਾਈ ਕੋਰਟ ਤੱਕ ਪਹੁੰਚਿਆ। ਹਾਈ ਕੋਰਟ ਨੇ 4 ਹਫ਼ਤਿਆਂ ਦੀ ਰੋਕ ਲਾ ਦਿੱਤੀ। ਉਸ ਤੋਂ ਬਾਅਦ ਹਾਲੇ ਪਾਣੀ 'ਚ ਮਧਾਣੀ ਪੈ ਸਕਦੀ ਸੀ। ਕਿਸਾਨ ਜਥੇਬੰਦੀਆਂ ਜਿਹੜੀਆਂ ਪਹਿਲਾਂ ਖੇਰੂੰ ਖੇਰੂੰ ਹੋ ਚੁੱਕੀਆਂ ਸਨ, ਉਹਨਾਂ ਨੂੰ ਇਸ ਮੁੱਦੇ ਦੇ ਉੱਪਰ ਆ ਕੇ ਦੁਬਾਰਾ ਇਕੱਠੀਆਂ ਹੋਣ ਦਾ ਮੌਕਾ ਮਿਲ ਗਿਆ। ਭਗਵੰਤ ਮਾਨ ਸਰਕਾਰ ਨੇ ਇਹ ਪਾਲਿਸੀ ਜਿਹੜੀ ਸੀਗੀ ਜੀ, ਉਹ ਵਾਪਸ ਲੈ ਲਈ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਭਾਈ ਕਿਸਾਨ ਮਜ਼ਦੂਰ ਏਕਤਾ ਦੀ ਜਿੱਤ ਹੈ। ਵਿਰੋਧੀ ਧਿਰਾਂ ਕਹਿੰਦੀਆਂ ਕਿ ਸਾਡੀ ਜਿੱਤ ਹੈ, ਪੰਜਾਬ ਦੇ ਲੋਕਾਂ ਦੀ ਜਿੱਤ ਹੈ। ਬੀਜੇਪੀ ਵਾਲੇ ਕਹਿੰਦੇ ਵੀ ਹਾਲੇ ਤਾਂ ਅਸੀਂ ਮਾਰਚ ਕੱਢਣਾ ਸੀਗਾ, ਉਹ ਤੋਂ ਪਹਿਲਾਂ ਸਰਕਾਰ ਨੇ ਪਾਲਿਸੀ ਵਾਪਸ ਲੈ ਲਈ। ਅਕਾਲੀ ਕਹਿੰਦੇ ਵੀ ਜਿਹੜਾ ਅਸੀਂ ਵਿਰੋਧ ਕੀਤਾ, ਉਹਦਾ ਕਰਕੇ ਸਰਕਾਰ ਨੇ ਪਾਲਿਸੀ ਵਾਪਸ ਲੈ ਲਈ। ਕਾਂਗਰਸੀ ਜੀ ਆਪਣੇ ਦਾਅਵੇ ਕਰ ਰਹੇ ਨੇ। ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਆ ਕਿ ਭਾਈ ਅਸੀਂ ਕਿਸਾਨਾਂ ਦੇ ਭਲੇ ਵਾਸਤੇ ਇਹ ਪਾਲਿਸੀ ਬਣਾਈ ਸੀ ਤੇ ਜੇ ਕਿਸਾਨ ਹੀ ਨਹੀਂ ਖੁਸ਼ ਤੇ ਅਸੀਂ ਪਾਲਿਸੀ ਬਣਾ ਕੇ ਕੀ ਕਰਨੀ ਹੈ? ਸੋ ਅਸੀਂ ਵਾਪਸ ਲੈ ਲਈ। ਮੁੱਕਦੀ ਗੱਲ ਕਿ ਹਰ ਮੁੱਦੇ ਦੇ ਉੱਪਰ ਜਦੋਂ ਸਿਆਸਤ ਹੋਵੇ, ਕਈ ਵਾਰੀ ਜਿਹੜਾ ਜੀ ਵਿਰੋਧਤਾ ਜਿਹੜੀ ਆ ਉਹ ਕਿਸੇ ਮੁੱਦੇ ਦੀ ਨਾ ਹੋ ਕੇ ਇਸ ਗੱਲ ਦੀ ਹੁੰਦੀ ਆ ਵੀ ਗੱਲ ਆਈ ਕਿਹਦੇ ਮੂੰਹ ਦੇ ਵਿੱਚੋਂ ਆ। ਜੇ ਉਸ ਵਿਅਕਤੀ ਦੇ ਮੂੰਹ ਦੇ ਵਿੱਚੋਂ ਗੱਲ ਆਈ ਆ ਵੀ ਜਿਹਦਾ ਮੈਂ ਵਿਰੋਧ ਕਰਨਾ ਹੀ ਕਰਨਾ, ਗੱਲ ਭਾਵੇਂ ਚੰਗੀ ਵੀ ਹੋਵੇ, ਤੇ ਮੈਂ ਵਿਰੋਧ ਕਰਨਾ ਹੀ ਹੈ। ਲੋਕ ਇਸ ਪਾਲਿਸੀ ਨੂੰ ਲੈ ਕੇ ਭੰਬਲ ਭੂਸੇ ਦੇ ਵਿੱਚ ਸਨ। ਖਾਸ ਕਰਕੇ ਜਿਹੜੇ ਆਪਾਂ ਇਹਨਾਂ ਮੁਲਕਾਂ ਦੇ ਵਿੱਚ ਬੈਠੇ ਆ, ਉਹ ਇਸ ਕਰਕੇ ਭੰਬਲ ਭੂਸੇ ਦੇ ਵਿੱਚ ਸਨ ਕਿ ਭਾਈ ਸਾਡੀਆਂ ਜ਼ਮੀਨਾਂ ਜਿਹੜੀਆਂ ਨੇ ਜੀ, ਉਹਨਾਂ ਦਾ ਕੀ ਬਣੇਗਾ। ਸੋ ਅੰਤ ਭਲਾ ਸੋ ਸਭ ਭਲਾ, ਸ਼ਾਇਦ ਇਹੀ ਸਿਆਣੇ ਕਹਿੰਦੇ। ਔਰ ਇਹ ਆਮ ਆਦਮੀ ਪਾਰਟੀ ਨੇ ਇਹ ਪਾਲਿਸੀ ਵਾਪਸ ਲੈ ਕੇ ਇੱਕ ਸਿਆਣਪ ਵਾਲਾ ਕੰਮ ਕਹਿੰਦੇ ਕੀਤਾ। ਇਸ ਮੁੱਦੇ ਦੇ ਉੱਪਰ ਹਾਲੇ ਹੋਰ ਚਰਚਾ ਹੋਣੀ ਸੀ, ਪਰ ਹੁਣ ਜਿਹੜੀਆਂ ਜੀ ਟੈਲੀਵਿਜ਼ਨ, ਅਖਬਾਰਾਂ ਜਾਂ ਫਿਰ ਸੋਸ਼ਲ ਮੀਡੀਆ ਦੀਆਂ ਖਬਰਾਂ ਜਿਹੜੀਆਂ ਨੇ ਜੀ, ਉਹ ਨਵੇਂ ਬਣੇ ਅਕਾਲੀ ਦਲ ਨੇ ਲੈ ਲਈਆਂ।
ਹੁਣ ਜੇ ਇਹ ਕਹਿ ਲਈਏ ਵੀ ਦਲ ਵੱਡਾ ਕਿਹੜਾ, ਉਹ ਭਾਈ ਜਿਹਨੂੰ ਲੋਕੀ ਪ੍ਰਵਾਨ ਕਰਨਗੇ ਉਹੀ ਦਲ ਵੱਡਾ। ਇਤਿਹਾਸ ਹੁਣ ਤੱਕ ਇਹ ਦੱਸਦਾ ਰਿਹਾ ਕਿ ਜਿੰਨੇ ਵੀ ਦਲ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਨਿਕਲ ਕੇ ਅਲੱਗ ਬਣੇ ਨੇ, ਉਹਨਾਂ ਨੂੰ ਲੋਕਾਂ ਨੇ ਬਹੁਤਾ ਮੂੰਹ ਲਾਇਆ ਨਹੀਂ। ਪਰ ਹੁਣ ਸਥਿਤੀਆਂ ਜਿਹੜੀਆਂ ਨੇ ਜੀ ਥੋੜ੍ਹੀਆਂ ਬਦਲਵੀਆਂ ਨਜ਼ਰ ਆਉਂਦੀਆਂ ਨੇ। ਪਰ ਕੀ ਪੰਜਾਬ ਦੇ ਲੋਕਾਂ ਦੀ ਸੋਚ ਤਬਦੀਲ ਹੋਈ ਆ? ਇਹਦੇ ਵਿੱਚ ਦੋ ਰਾਵਾਂ ਹੈ ਨਹੀਂ, ਕੋਈ ਸ਼ੱਕ ਨਹੀਂ ਕਿ ਅਕਾਲੀਆਂ ਦਾ ਜਿਹੜਾ ਕੇਡਰ ਹੈ ਗਰਾਊਂਡ ਲੈਵਲ ਤੇ, ਉਹ ਹਾਲੇ ਵੀ ਹੈ। ਤੇ ਨਵਾਂ ਬਣਿਆ ਅਕਾਲੀ ਦਲ ਉਹਦੇ ਵਿੱਚੋਂ ਕਿੰਨਾ ਕੁ ਖੋਰਾ ਲਾ ਸਕਦਾ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਵਿੱਚ ਵਿੱਚ ਕਨਸੋਆਂ ਇਹ ਵੀ ਆ ਰਹੀਆਂ ਨੇ ਕਿ ਬੀਜੇਪੀ ਦੇ ਪ੍ਰਧਾਨ ਜਾਖੜ ਵਰਗਿਆਂ ਨੇ ਫਿਰ ਦੁਬਾਰਾ ਇਸ ਗੱਲ ਨੂੰ ਹਵਾ ਦਿੱਤੀ ਆ ਵੀ ਅਕਾਲੀ ਦਲ ਬਾਦਲ ਤੇ ਬੀਜੇਪੀ ਦਾ ਆਪਸੀ ਸਮਝੌਤਾ ਹੋ ਜਾਣਾ ਚਾਹੀਦਾ, ਇਹਨਾਂ ਨੂੰ ਮੋਹਰ ਦੀਆਂ ਇਲੈਕਸ਼ਨਾਂ ਰਲ ਕੇ ਲੜਨੀਆਂ ਚਾਹੀਦੀਆਂ ਨੇ।